ਭਾਰਤ ਦੇ ਨਵੇਂ ਬਜਟ ਤੋਂ ਸਪੋਰਟਸ ਇੰਡਸਟਰੀ ਨਾਲ ਕੁਝ ਨਜ਼ਰ ਆ ਰਹੀ ਹੈ। ਗਲਵਧਰਾ ਜਲੰਧਰ ਸਪੋਰਟਸ ਇੰਡਸਟਰੀ ਪਰ ਦਰਜਿੰਦਰ ਤਿੰਨੇ ਦੱਸਿਆ ਕਿ ਇਸ ਵਾਰ ਦੇ ਬਜਟ ਤੋਂ ਉਹਨਾਂ ਨੂੰ ਕਾਫੀ ਉਮੀਦ ਸੀ ਪਰ ਇਸ ਵਾਰ ਵੀ ਉਹਨਾਂ ਨੂੰ ਕੁਝ ਨਹੀਂ ਦਿੱਤਾ ਗਿਆ। ਇਸ ਲਈ ਪੰਜਾਬ ਦੀ ਸਪੋਰਟਸ ਇੰਡਸਟਰੀ ਨੂੰ ਸਰਵਾਈਵ ਕਰਨਾ ਕਾਫੀ ਮੁਸ਼ਕਲ ਹੈ। ਉਹਨਾਂ ਨੇ ਕਿਹਾ ਕਿ ਵਿੱਤ ਮੰਤਰੀ ਨੇ ਸੋਨਾ ਚਾਂਦੀ ਤਾਂ ਸਸਤਾ ਕਰ ਦਿੱਤਾ ਪਰ ਉਹਨਾਂ ਨੇ ਦੂਸਰੇ ਇੰਡਸਟਰੀ ਜਾਂ ਫਿਰ ਪੰਜਾਬ ਲਈ ਕੁਝ ਨਹੀਂ ਸੋਚਿਆ। ਉਤੇ ਹੀ ਉਹਨਾਂ ਨੇ ਕਿਹਾ ਕਿ ਇਸ ਵਾਰ ਦੇ ਬਜਟ ਦਾ ਸਪੋਰਟਸ ਇੰਡਸਟਰੀ ਨੂੰ ਕੁਝ ਨਾ ਮਿਲਣ ਦੇ ਨਾਲ ਸਪੋਰਟਸ ਇੰਡਸਟਰੀ ਨੂੰ ਕਾਫੀ ਨੁਕਸਾਨ ਉਠਾਣਾ ਪਵੇਗਾ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਨੂੰ ਪੰਜਾਬ ਦੀ ਸਪੋਰਟਸ ਇੰਡਸਟਰੀ ਦੇ ਲਈ ਕੇਂਦਰ ਦੇ ਨਾਲ ਗੱਲਬਾਤ ਕਰਨੀ ਚਾਹੀਦੀ ਹੈ ਤਾਂ ਕਿ ਪੰਜਾਬ ਦੀ ਸਪੋਰਟਸ ਇੰਡਸਟਰੀ ਹੋਰ ਅੱਗੇ ਵਧ ਸਕੇ। ਰਮੇਸ਼ੂ ਅਨੰਤ ਜੀ ਅੱਜ ਬਜਟ ਆਇਆ ਹੈ ਕੇਂਦਰ ਸਰਕਾਰ ਦਾ ਕਿੰਦਾ ਰਹਿ ਗਿਆ ਸਰ ਕੋਈ ਸੁਪੋਰਟ ਨਹੀਂ ਇੰਡਸਟਰੀ ਨੂੰ ਕਿਸੇ ਵੱਲ ਕੋਈ ਸਪੋਰਟ ਨਹੀਂ ਨਾ ਕੇ ਸਰਕਾਰ ਵੱਲੋਂ ਨਾ ਕਿਸੇ ਵੱਲ ਦੂਜੇ ਤੁਸੀਂ ਯੂਰਨ ਜਾਓ ਜਿਵੇਂ ਚైనా ਹੈ ਦੂਸਰੇ ਉਹ ਵਪਾਰੀਆਂ ਨਾ ਗਵਰਨਮੈਂਟ ਪੂਰੀ ਤਰ੍ਹਾਂ ਸਪੋਰਟ ਕਰਦੀ ਹੈ ਇਥੇ ਕਿਹ ਸਰਕਾਰ ਦੀ ਨਾ ਪੰਜਾਬ ਸਰਕਾਰ ਦੀ ਨਾ ਸੈਂਟਰ ਸਰਕਾਰ ਦੀ ਕੋਈ ਸਪੋਰਟ ਹੀ ਨਹੀਂ ਕਿਸੇ ਨੂੰ ਨਾ ਇਹਨਾਂ ਕੋਲ ਕੋਈ ਪਲਾਨ ਹੈ ਕੋਈ ਨਾ ਕੋਚੇ ਇਹਨਾਂ ਕੋਲ ਵੱਡੇ ਵੱਡੇ ਸਰਕਾਰਾਂ ਆ ਕੇ ਮੰਤਰੀ ਆ ਕੇ ਤੁਹਾਡੇ ਨਾਲ ਮਿਲਦੀਆਂ ਕਰਦੇ ਜਿਵੇਂ ਮੀਟਿੰਗਾਂ ਦੇ ਵਿੱਚ ਵੱਡੇ ਵੱਡੇ ਵਾਅਦੇ ਤੇ ਜ਼ਰੂਰ ਲੈ ਜਾਂਦੇ ਨੇ ਵਾਅਦੇ ਦੇ ਜਾਂਦੇ ਨੇ ਕੋਈ ਲੱਗਦਾ ਮੀਟਿੰਗ ਦੇ ਵਿੱਚ ਸਮਾਂ ਕਿਉਂ ਦਿੱਤਾ ਵਾਦੇ ਸਿਰਫ ਜਿੰਨੀ ਦੇਰ ਮੀਟਿੰਗ ਚੱਲਦੀ ਹੈ ਨਾ ਉਨੀ ਦੇਰ ਹੀ ਵਾਦੇ ਰਹਿੰਦੇ ਨੇ ਅੱਧੇ ਘੰਟੇ ਦੀ ਚਾਹ ਪੀਤੀ ਖਾਦਾ ਪੀਤਾ ਲੋਕਾਂ ਨਾਲ ਵਾਅਦਾ ਕਰਕੇ ਜਦੋਂ ਬਾਹਰ ਨਿਕਲ ਗਏ ਉਹ ਵਾਅਦੇ ਖਤਮ ਹੋ ਜਾਂਦੇ ਨਹੀਂ ਲੱਗਦਾ ਪੰਜਾਬ ਨਾਲ ਵਿਤਰਾ ਕੀਤਾ ਹੈ ਵਿਤਰਾ ਤਾਂ ਪੂਰੀ ਤਰ੍ਹਾਂ ਕੀਤਾ ਗਿਆ ਹੈ ਪੰਜਾਬ ਨੂੰ ਕੁਝ ਵੀ ਨਹੀਂ ਮਿਲਿਆ ਹੈ ਬਿਲਕੁਲ ਜ਼ੀਰੋ ਬਜਟ ਹੈ ਇਸ ਹਿਸਾਬ ਨਾਲ ਤਾਂ ਬਿਲਕੁਲ ਫੇਲ ਹੋ ਜਾਣਾ ਮੇਰਾ ਨਾਮ ਸੰਜੀਤ ਮਹਿੰਦੀ ਰਤਾਜੀ ਮੈਂ ਸਪੋਰਟ ਇੰਡਸਟਰੀ ਨੂੰ ਬਿਲੋਂਗ ਕਰਦਾ ਇਹ ਬਜਟ ਦੇਖਿਆ ਹੈਗਾ ਕਿ ਲੈਣਾ ਬੜੀਆਂ ਆਸਾਸੀ ਬਜਟ ਦੇ ਵਿੱਚ ਵੱਡੇ ਨਾਅਕੀਆ ਨੂੰ ਤੋਹਫਾ ਦਿੱਤਾ ਜਾ ਰਿਹਾ ਹੈ ਬੀਰ ਸੋ ਦੇਖੋ ਜੀ ਵਪਾਰੀ ਜਿਹੜਾ ਕਮਾਉਂ ਪੁੱਤਰਾ ਸਰਕਾਰ ਦਾ ਉਹਦੇ ਅਲੀ ਧਿਆਨ ਨਹੀਂ ਹੈਗਾ ਸਰਕਾਰ ਦਾ ਬਾਕੀ ਜੋ ਹੈਗਾ ਫ੍ਰੀ ਵੰਡਣ ਚ ਉਹਨਾਂ ਦਾ ਧਿਆਨ ਹੈ ਫ੍ਰੀ ਵੰਡ ਕੇ ਵੋਟਾਂ ਕੱਟੀਆਂ ਕਰੀਏ ਬਸ ਜਿੱਥੋਂ ਉਹਨਾਂ ਨੂੰ ਵੋਟਸ ਜ਼ਿਆਦਾ ਮਿਲਣੀਆਂ ਉਧਰ ਹੀ ਉਹ ਫ੍ਰੀ ਵੰਡੀਆਂ ਦੇ ਨੇ ਬਿਜਲੀ ਫ੍ਰੀ ਦੇ ਦਿਓ ਇਹ ਫ੍ਰੀ ਦੇ ਦਿਓ ਉਹ ਫ੍ਰੀ ਦੇ ਰਹੇ ਫ੍ਰੀ ਦੇਈਓ ਸਾਡੇ ਕੋਲ ਟੈਕਸ ਇਕੱਠਾ ਕਰੀ ਦਿਓ ਸਾਨੂੰ ਹੋਰ ਨਚੋੜੀ ਦਿਓ ਸਾਨੂੰ ਕੋਈ ਰਿਬੇਟ ਨਹੀਂ ਕੋਈ ਜਣਾਂ ਨੇ ਕੋਈ ਰਿਬੇਟ ਨਹੀਂ ਦਿੱਤੀ ਕੋਈ ਕੁਛ ਨਹੀਂ ਦਿੱਤਾ ਕੋਈ ਇਨਕਮ ਟੈਕਸ ਕੋਈ GST ਚ ਕਿਤੇ ਵੀ ਰਿਬੇਟ ਨਹੀਂ ਦਿੱਤਾ ਬਾਕੀ ਜੋ ਬਜਟ ਇਹਨਾਂ ਨੇ ਪੇਸ਼ ਕੀਤਾ ਹੈ ਪਿਛਲੇ ਸਾਲ ਵਾਲਾ ਤੇ ਇਸ ਸਾਲ ਵਾਲਾ ਹੁਣ ਨਾਲ ਲਗਭਗ ਸੇਮ ਹੀ ਹੈ ਕੋਈ ਇਹ ਕੋਈ ਬਹੁਤ ਜ਼ਿਆਦਾ ਅੰਤਰ ਨਹੀਂ ਆਇਆ ਬੜੀਆਂ ਆਸਾਂ ਲਾਈਆਂ ਸੀ ਬਜਟ ਦੇ ਵਿੱਚ ਇੰਡਸਟਰੀ ਨੂੰ ਵੱਡੇ ਤੋਹਫੇ ਜਿਹੜੇ ਆ ਦੇਖੇ ਜਾਣਗੇ ਇਲੈਕਸ਼ਨਾਂ 'ਚ ਵੱਡੇ ਵੱਡੇ ਵਾਅਦੇ ਤੇ ਜ਼ਰੂਰ ਇੰਡਸਟਰੀ ਨਾਲ ਕੀ ਲੱਗਦਾ ਹੈ ਵਾਅਦੇ ਸਿਰਫ ਗੱਲਾਂ ਨਾਲ ਦੇ ਦਿੱਤੇ ਵਾਅਦੇ ਹੋਤੇ ਹੀ ਤੋੜਨੇ ਲਈ ਹੈ ਆਸੇ ਉਹ ہمیں ਉਮੀਦیں ਦਿਵਾ ਦਿੰਦੇ ਹਨ ਲੇਕਿਨ ਕਰਤੇ ਨਹੀਂ ਹੈ ਪੂਰੀ ਕਾਸੀ ਕਿ ਸਰਕਾਰ ਜਰੂਰ ਇੰਡਸਟਰੀ ਨੂੰ ਕਰਾ ਰਹੀ ਹੈ ਤਾਂ ਕੁਛ ਨਾ ਕੁਛ ਰਾਹਤਾ ਦੋਗੀ ਪਰ ਜੋ ਬਜਟ ਦੇਖਣ ਦੇ ਅਨੁਸਾਰ ਬਜਟ ਤੋਂ ਨਜ਼ਰ ਆ ਰਿਹਾ ਹੈ ਪੰਜਾਬ ਦੀ ਸਾਰੀ ਇੰਡਸਟਰੀ ਵਾਸਤੇ ਬਜਟ ਜੀ ਕੁਛ ਐਸਾ ਨਹੀਂ ਰੱਖਿਆ ਗਿਆ ਇੱਕ 10 ਨਵੇਂ ਇੰਡਸਟਰੀਅਲ ਹੱਬ ਜਿਹੜੇ ਪ੍ਰਸਤਾਵ ਰੱਖਿਆ ਗਿਆ ਅਸੀਂ ਚਾਹੁੰਦੇ ਹਾਂ ਕਿ ਉਹ ਜੋ ਇੰਡਸਟਰੀਅਲ ਹੱਬ ਜਿਹੜਾ ਜਲੰਧਰ ਨੂੰ ਜਰੂਰ ਦਿੱਤਾ ਜਾਵੇ ਕਿਉਂਕਿ ਇਹ ਵਿਸਤਾਰ ਨਾਲ ਜਾਣਕਾਰੀ ਤਾਂ ਨਹੀਂ ਆਈ ਬਜਟ ਦੇ ਵਿੱਚ ਪਰ ਜਿਹੜੀ ਘੋਸ਼ਣਾ ਹੋਈ ਹੈ ਕਿ 10 ਇੰਡਸਟਰੀਅਲ ਨਵੇਂ ਹੱਬ ਬਣਾਏ ਜਾਣਗੇ ਸਾਡੀ ਮੰਗ ਹੈ ਕਿ ਵਿਰੰਦਰ ਨੂੰ ਦਿੱਤਾ ਜਾਵੇ ਉਹ ਦੂਸਰਾ ਜਿਹੜਾ ਇਨਕਮ ਟੈਕਸ ਦੇ ਬਾਰੇ ਵਿੱਤ ਮੰਤਰੀ ਨੇ ਘੋਸ਼ਣਾ ਕੀਤੀ ਹੈ ਵਜਨ ਦੇ ਵਿੱਚ ਕਿ ਆਉਣ ਵਾਲੇ 6 ਮਹੀਨਿਆਂ ਦੇ ਵਿੱਚ ਇਸ ਦੀ ਸਮੀਖਿਆ ਕਰਾਂਗੇ ਇਹ ਬਹੁਤ ਜ਼ਰੂਰੀ ਹੈ ਇਨਕਮ ਟੈਕਸ ਕਾਨੂੰਨ ਦੀ ਸਮੀਖਿਆ ਹੋਣੀ ਔਰ ਉਹਦੇ 'ਚ ਰਾਹਤ ਮਿਲਣੀ ਅੱਜ ਦੇ ਦੌਰ 'ਚ ਬਹੁਤ ਜ਼ਰੂਰੀ ਹੈ ਸਾਡੀ ਮੰਗ ਹੈ ਕਿ ਇਹ ਤੇ ਵੀ غور ਕੀਤਾ ਜਾਵੇ ਜੀ ਇਸ ਵਾਰ ਕਿਹੜਾ ਟੈਕਸ ਤੋਂ ਤੇ ਲੱਗਿਆ ਛੂਟ ਮਿਲੀ ਹੈ ਵਜਨ ਦੇ ਉੱਤੇ ਦੇਖੋ ਇਸ ਤਰ੍ਹਾਂ ਫਿਰ ਨਾਲ ਦੋ ਰਜਿਮ ਚੱਲਦੇ ਆਂ ਔਰ ਆਪਸ਼ਨ ਹੈਗੀ ਆ ਕਿ ਤੁਸੀਂ ਕਿਸੇ ਵੀ ਰਜਿਮ ਦੇ ਡਾਕਟਰ ਜਮਾ ਕਰਾ ਸਕਦੇ ਹੋ ਉਹਦੇ ਜੇ ਨਵਾਂ ਰਜਿਮ ਜਿਹੜਾ ਉਹਦੇ ਸਿਰਫ 2.5 ਲੱਖ ਤੋਂ ਕੀਮਤ ਕੀਤਾ ਗਿਆ ਬਹੁਤ ਵੱਡੀ ਰਾਤ ਤਾਂ ਨਹੀਂ ਆ ਪਰ ਛੋਟੇ ਲੋਕਾਂ ਲਈ ਮੈਂ ਸਮਝਦਾ ਹਾਂ ਜੋ ਤੁਸੀਂ ਸੋਚਿਆ ਸੀ ਕਿ ਉਹ ਬਜਟ ਦੇ ਵਿੱਚ ਆਇਆ ਦੇਖੋ ਇੰਡਸਟਰੀ ਦੀ ਸੋਚ ਤਾਂ ਬਹੁਤ ਹੈ ਇੰਡਸਟਰੀ ਨੂੰ ਲੋੜ ਵੀ ਬਹੁਤ ਹੈ ਔਰ ਮੈਂ ਸਮਝਦਾ ਇਹ ਗੁਰਨਾ ਸਰਕਾਰਾਂ ਦੇ પ્રયાસ ਨਾਲ ਹੋ ਸਕਦਾ ਹੈ ਜਦ ਤਾਈਂ ਪੰਜਾਬ ਦੀ ਸਰਕਾਰ ਪੰਜਾਬ ਦੀ ਇੰਡਸਟਰੀ ਦੇ ਮੁੱਦੇ ਦੇ ਸੈਂਟਰ ਦੇ ਅੱਗੇ ਨਹੀਂ ਰੱਖਦੀ ਤਾਂ ਤਾਂ ਕੋਈ ਹੱਲ ਹੋਣ ਵਾਲਾ ਨਹੀਂ ਹੈ ਮੈਂ ਤਾਂ ਪਿੱਛੇ ਵੀ ਇਹ ਕਿਹਾ ਸੀ ਕਿ ਦੋਨਾਂ ਸਰਕਾਰਾਂ ਦੀ ਇੱਕ ਜੁਆਇੰਟ ਕਮੇਟੀ ਬਣੇ ਪੰਜਾਬ ਦੀ ਇੰਡਸਟਰੀ ਨੂੰ ਬਚਾਉਣ ਵਾਸਤੇ ਔਰ ਅੱਜ ਪੰਜਾਬ ਦੀ ਇੰਡਸਟਰੀ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ ਕਿਉਂਕਿ ਇਹ ਬਾਰਡਰ ਸਟੇਟ ਹੈ ਦੂਜਿਆਂ ਨੇ ਬਹੁਤ ਰਾਸਤੀਆਂ ਜਿੱਲੀਆਂ ਹੈ ਤੀਜਾ ਜੀਐਸਟੀ ਤੋਂ ਬਾਅਦ ਛੋਟੀ ਇੰਡਸਟਰੀ ਜਿਹੜੀ ਹੈ ਉਹ ਬੰਦੀ ਦੀ ਗਜ਼ਾਰ ਤੇ ਹੈਗੀ ਹੈ ਇੱਥੇ ਪੁਚਾਰ ਦੀ ਲੋੜ ਹੈ ਔਰ ਮੈਂ ਸਮਝਦਾ ਦੋਨਾਂ ਸਰਕਾਰਾਂ ਦੀ ਜੁਆਇੰਟ ਜਿਹੜੀ ਕਮੇਟੀ ਹੈ ਇੱਕ ਮਾਤਰ ਤਕਾਲ ਹੋ ਸਕਦਾ ਠੀਕ ਸਰ ਦੇਖਿਆ ਜਾਂਦਾ ਕਿਦੋਂ ਇਲੈਕਸ਼ਨ ਆਉਂਦੇ ਨੇ ਭਾਵੇਂ ਕੋਈ ਵੀ ਸਰਕਾਰ ਹੋਵੇ ਖਾਦ ਇੰਡਸਟਰੀ ਵੱਲੇ ਨਾਲ ਮੀਟਿੰਗ ਕੀਤੀ ਜਾਂਦੀ ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ ਜਾਂਦੀਆਂ ਵਾਅਦੇ ਤੇ ਜ਼ਰੂਰ ਕਰ ਜਾਂਦੇ ਨੇ ਕਿਦਾਂ ਕਿਦਾਂ ਬਜਟ ਆਉਂਦਾ ਹੈ ਬਜਟ ਦੇ ਵਿੱਚ ਫਿਰ ਵਾਅਦੇ ਉਦਾਂ ਦੇ ਉਦਾਂ ਹੀ ਰਹਿ ਜਾਂਦੇ ਨੇ ਕਿ ਕੋਈ ਅਸਰਾ ਹੈ ਜਿਹੜਾ ਯੂਨੀਅਨ ਬਜਟ ਹੈ ਉਹ ਜਿਹੜਾ ਸਟੇਟ ਦਾ ਬਜਟ ਹੈ ਦੋਨਾਂ ਦੇ ਅੰਤਰ ਹੈਗਾ ਪਰ ਜਿਹੜਾ ਯੂਨੀਅਨ ਬਜਟ ਹੈ ਉਹਦੇ ਤੇ ਉਹਦੇ ਤੇ ਇੰਡਸਟਰੀਆਂ ਵੀ ਤਾਂ ਬਹੁਤ ਜ਼ਿਆਦਾ ਹੁੰਦੀਆਂ ਜੀ ਕਿਉਂਕਿ ਉਹ ਸਾਰੇ ਦੇਸ਼ ਨੂੰ ਸਮੁਖ ਰੱਖ ਕੇ ਬਣਾਇਆ ਜਾਂਦਾ ਹੈ ਪਰ ਸਾਰੀ ਇੰਟਰਨੈਸ਼ਨਲ ਪਾਲਿਸੀ ਦੇ ਅਨੁਸਾਰ ਬਣਾਇਆ ਜਾਂਦਾ ਸਾਡੀ ਤੇ ਇੱਕ ਬਹੁਤ ਛੋਟਾ ਇੰਡਸਟਰੀ ਹੈ ਸਾਨੂੰ ਰਾਹਤ ਦੀ ਲੋੜ ਆ ਰਾਹਤ ਦੀ ਦਰਕਾਰ ਹੈ ਪਰ ਅੱਜ ਦੇ ਬਜਟ ਜਿਹਾ ਕੁਝ ਸਪੋਰਟਸ ਇੰਡਸਟਰੀ ਤੇ ਕਿੰਨਾ ਫਰਕ ਪਵੇਗਾ ਇਹਦੇ ਨਾਲ ਦੇਖੋ ਉਹ ਜਿਹੜੀ ਸਾਨੂੰ ਮਿਲਿਆ ਨਹੀਂ ਤੇ ਸਾਡੇ ਤੋਂ ਲਿਆ ਵੀ ਕੁਝ ਨਹੀਂ ਸਰਕਾਰ ਨੇ ਪਰ ਸਾਨੂੰ ਲੋੜ ਹੈ ਸਾਨੂੰ ਸਰਕਾਰ ਤੋਂ ਰੱਖਦੀ ਲੋੜ ਹੈ ਅਸੀਂ ਕਹਿੰਦੇ ਆ ਕਿ ਸਰਕਾਰ ਇੱਥੇ ਵਿਚਾਰ ਕਰੇ ਸਾਡੀਆਂ ਸਮੱਸਿਆਵਾਂ ਤੇ ਪੰਜਾਬ ਦੀ ਇੰਡਸਟਰੀ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ ਔਰ ਫੇਰ ਮੈਂ ਦੁਹਰਾ ਕਰ ਰਹੇ ਹਾਂ ਕਿ ਜਦ ਤੱਕ ਇਹ ਸੂਬੇ ਦੀ ਸਰਕਾਰ ਕੋਸ਼ਿਸ਼ ਨਹੀਂ ਕਰਦੀ ਸੂਬੇ ਦੀ ਸਰਕਾਰ ਔਰ ਸੈਂਟਰ ਦੀ ਸਰਕਾਰ ਦੀ ਇੱਕ ਜੁਆਇੰਟ ਕਮੇਟੀ ਬਣੇ ਪੰਜਾਬ ਦੀ ਇੰਡਸਟਰੀ ਨੂੰ ਬਚਾਉਣ ਦੀ ਤਾਂ ਹੀ ਪੰਜਾਬ ਦੀ ਇੰਡਸਟਰੀ ਦਾ ਸਰਵਾਈਵਲ ਹੈ ਕਿਉਂਕਿ ਪੰਜਾਬ ਦੀਆਂ ਜਿਹੜੀਆਂ ਦੋ ਦਿਨ ਮੁੱਖ ਇੰਡਸਟਰੀਆਂ ਹੈਗੀਆਂ ਉਹ ਤਾਂ ਜਿਸਪੋਰਟਸ ਇੰਡਸਟਰੀ ਵੀ ਆ ਔਰ ਲਗਭਗ ਲੱਖ ਲੋਕਾਂ ਨੂੰ ਡਾਇਰੈਕਟ ਇਨਡਾਇਰੈਕਟ ਰੋਜ਼ਗਾਰ ਦੇਣ ਵਾਲੀ ਇੰਡਸਟਰੀ ਹੈ ਔਰ ਖਾਸ ਕਰ ਸਮਾਜ ਦੇ ਵੀਕਰ ਸੈਕਟਰ ਵੀਕਰ ਸੈਕਟਰ ਜਿਹੜਾ ਸੁਸਾਇਟੀ ਦਾ ਉਹਨੂੰ ਰੋਜ਼ਗਾਰ ਉਪਲਬਧ ਕਰਾਉਣ ਵਾਲੀ ਇੰਡਸਟਰੀ ਹੈ ਔਰ ਘਰ ਘਰ ਖਾਸ ਕਰ ਮਹਿਲਾਵਾਂ ਘਰ ਘਰ ਜਾ ਕੇ ਰੋਜ਼ਗਾਰ ਉਪਲਬਧ ਕਰਾਉਣ ਵਾਲੀ ਸੁੱਲਦੇ ਦੀ ਇੱਕ ਮੰਤਰਾ ਇੰਡਸਟਰੀ ਹੈ ਉਬਾ ਸਰਕਾਰ ਨੂੰ ਵੀ ਇਹਦੇ ਬਾਰੇ ਸੋਚਣਾ ਚਾਹੀਦਾ ਔਰ ਕੇਂਦਰ ਸਰਕਾਰ ਤੋਂ ਸਾਡੀ ਅੱਜ ਦੇ ਇਸ ਬਜਟ ਨੂੰ ਦੇਖਣ ਤੋਂ ਬਾਅਦ ਇੱਕ ਮੰਗ ਆ ਜਿਹੜਾ ਇੰਡਸਟਰੀਅਲ ਲਗਾਬ ਕੋਸ਼ਿਸ਼ ਕੀਤਾ ਗਏ ਉਹ ਇੱਕ ਜ਼ਰੂਰ ਪੰਜਾਬ ਨੂੰ ਖਾਸ ਜਲੰਧਰ ਨੂੰ ਦਿੱਤਾ ਜਾਵੇ ਇਹ ਸਾਡੀ ਮੰਗ ਹੈ